ਐ ਕੋ ਬੋਲਦਾ ਯਾਰ?
ਨਹੀਂ ਨਹੀਂ ਬੋਲਦਾ ਲਾ ਦੀ।
ਹਾਂ
ਇਹ ਕਦਰ ਕਰ ਬਾਬੇ ਦੀ ਨੇ ਪਾਲ ਲਿਆ ਯਾਰ।
ਉਹ ਦੇਖ ਤੇਰੇ, ਮੇਰੀ ਸੁਣ, ਤੇਰੇ ਮੂਹਰੇ
ਹਾਂ, ਬੋਲਦਾ ਕਿਵੇਂ ਆ?
ਇਹ ਕੀ ਵੱਢਣਗੇ ਯਾਰ?
ਏਡੇ ਬੱਕਰੇ ਦਾ ਉਹਨੇ ਚਾਰ ਅੰਕਲ ਛੋਟੀਆਂ ਛੋਟੀਆਂ
ਉੱਥੇ ਚਲਾਵਾਂਗੇ ਜਾ ਕੇ
ਦੇ ਦੇ।
ਉਹ ਛੋਟੇ ਪੈਸੇ ਵੀ ਛੋਟੇ ਜਿਹੇ ਨੇ।
ਭੈਣ ਵੀਡੀਓ ਪੈਂਦੀ
ਉਹ ਕਰ ਲਾ ਬੋਣੀ ਕਰ ਲਾ।
ਤੇ ਮੈਂ ਕਿਹੜਾ ਬੈਕ, ਮੈਂ ਤਾਂ ਤੇ ਕੋਈ ਤੈਨੂੰ ਟੌਟ ਵੀ ਨਹੀਂ ਮਾਰਿਆ ਕੋਈ
ਕਰ ਲੈ, ਦੋ ਸੌ ਘੱਟ ਦੇ ਦੋ। ਮੈਂ ਮੁੱਲ ਨਹੀਂ ਕਰਿਆ ਇਹਨਾਂ ਤੋਂ।
ਲੈ ਤਾਂ ਹੁਣ ਬਾਬੇ ਜਿੱਥੇ ਤੈਨੂੰ ਮੈਂ ਕਰ ਲਿਆ ਨਾ, ਕੋਈ ਗੱਲ
ਪੰਜ ਹਜ਼ਾਰ ਲੈ ਲਾ, ਦੋ ਹਜ਼ਾਰ ਲੈ ਲਾ।
ਹਾਂ,
ਨਹੀਂ।
ਲਾ ਦੇ।
ਪੈਂਹਠ ਸੌ ਰੁਪਏ ਹੀ ਦੇਣਾ ਹੁਣ।
ਉਹ ਨਹੀਂ ਵੀਰੇ, ਹਜ਼ਾਰ ਪੰਜ
ਉਹ ਹੁਣ ਹੁਣ ਤੂੰ ਵੀ ਅੜੀ ਕਰੀ ਜਾਂਦਾ ਯਾਰ।
ਪੈਂਹਠ ਸੌ ਯਾਰ।
ਇੱਥੇ ਪਤਾ ਨਹੀਂ ਥਾਂ ਖਰਾਬ ਆ ਮੇਰਾ, ਇੱਥੇ ਆ ਕੇ ਕਿਹੜਾ ਪਾਇਆ ਯਾਰ।
ਨਹੀਂ, ਪੈਂਹਠ ਸੌ, ਪੈਂਹਠ ਸੌ।
ਐ ਤਾਂ ਕੋਈ ਗੱਲ ਨਹੀਂ ਜੀ।
ਗੇਰ ਕੱਢ ਹੁਣ,
ਕੈਮਰਾ ਚਲਾਉਣ ਦੀ ਲੋੜ ਨਹੀਂ।
ਪਰਾਂ ਕਰ ਲੈ, ਬਾਹਰ ਕੱਢ ਲੈ ਮਾੜੇ ਚੋਂ।
ਗੇਰ ਕੱਢ, ਕੱਢ ਦੇ, ਕੱਢ ਦੇ ਗੇਰ।
ਇਹ ਇੱਥੇ ਆ ਕੇ ਪਤਾ ਨਹੀਂ ਤਾਂ ਕੀ ਹੋ ਜਾਂਦਾ।
ਪੈਂਹਠ ਸੌ ਹੁਣ ਯਾਰ।
ਉਹ ਕੁਛ ਨਹੀਂ, ਇੱਕ ਮਿੰਟ, ਉਹਨੇ ਕੀ ਹੋ ਤੂੰ ਆਪ ਸਿਆਣਾ ਯਾਰ, ਕੌਣ ਦੇਊਗਾ ਪਰ ਇਸ ਪਾ ਤਿੰਨ ਤਿੰਨ ਹਜ਼ਾਰ ਨੂੰ ਕੌਣ ਦਿੰਦਾ?
ਕਿਹੜੀਆਂ ਨੇ ਪੱਠਾਂ?
ਆਹਾ
ਆ ਨੇ
ਨਾ ਨਾ, ਬੁਆ ਕਰ ਲੈ, ਕਰ ਲੈ, ਇਹ ਮਾਰੇ ਜਾਣਗੇ
ਕਾਲੀਆਂ ਲੈ ਕੇ ਹੁਣ।
ਆ ਛੋਟੀਆਂ ਛੋਟੀਆਂ ਨੇ
ਨਹੀਂ ਮਾਰੇ ਜਾਂਦੇ,
ਬਾਬੇ ਲੈਂਦੇ ਆ, ਨਹੀਂ ਲੈਂਦੇ ਬਾਬੇ।
ਬਾਬੇ।
ਠੀਕ ਆ।
ਜਿੱਥੇ ਤੈਨੂੰ ਮੈਂ ਕਹਿੰਦਾ ਹੈਗਾ ਨਾ ਤਾਂ ਮਾੜੀਆਂ ਨਹੀਂ ਗੀਆਂ।
ਯਾਰ। ਪੰਜ ਸੌ ਤੇਰੇ ਕਰਕੇ ਹੀ ਪਾ ਦਾਂ ਅੰਕਲ ਆਪਾਂ।
ਪੰਜ ਸੌ ਰੁਪਏ ਨਾ
ਚਲੋ ਕੋਈ ਨਹੀਂ ਨਹੀਂ ਆਪਾਂ ਕਾਹਨੂੰ ਦਿੰਦੇ ਹਾਂ, ਕੋਈ ਨਹੀਂ, ਨਹੀਂ ਖਾਂਦੇ ਕੋਈ ਗੱਲ।
ਨਹੀਂ ਅੰਕਲ, ਫੇਰ ਬਾਰਾਂ ਨਹੀਂ ਖਾਣੀ ਆਪਾਂ ਨੂੰ।
ਉਹ ਖੜ ਪਾ ਯਾਰ, ਕਰ ਦੋ ਮਿੰਟ ਯਾਰ, ਤੂੰ ਐਂ ਕਿਉਂ
ਉਹ ਤਾਂ ਕੋਈ ਨਹੀਂ ਅੰਕਲ,
ਚੱਲ ਕਰ
ਕਰਦਾ ਯਾਰ?
ਹੁਣ ਤਾਂ ਤੇਰੀ ਚੀਜ਼ ਆ, ਉਹ
ਲੋ, ਕਰ ਲੋ ਗੱਲ, ਕੋਈ ਨਹੀਂ,
ਖੜ ਜਾ
ਤਾਂ ਕੋਈ
ਮੈਂ ਨਹੀਂ ਬੋਲਦਾ।
ਨਾ ਦੇ ਯਾਰ, ਐਂ ਕਿਉਂ ਐਂ ਕਿਉਂ ਬੋਲਦਾ ਯਾਰ?
ਨਹੀਂ ਨਹੀਂ ਬੋਲਦਾ ਲਾ ਦੀ।
ਹਾਂ
ਇਹ ਕਦਰ ਕਰ ਬਾਬੇ ਦੀ ਨੇ ਪਾਲ ਲਿਆ
ਉਹ
ਕਰ ਲੋ, ਕਰ ਲੋ।
ਯਾਰ।
ਦੇਖ ਤੇਰੇ, ਮੇਰੀ ਸੁਣ, ਤੇਰੇ ਮੂਹਰੇ
ਹਾਂ, ਬੋਲਦਾ ਕਿਵੇਂ ਆ?
ਇਹ ਕੀ ਵੱਢਣਗੇ ਯਾਰ?
ਏਡੇ ਬੱਕਰੇ ਦਾ ਉਹਨੇ ਚਾਰ ਹਜ਼ਾਰ ਰੁਪਈਆ ਕਿਹਾ ਤੈਨੂੰ, ਕਿਹਾ
ਆਹੋ,
ਹਾਂ, ਨਹੀਂ ਨਹੀਂ, ਕਹਿਣ ਨਾਲ ਕੀ ਐ ਤਾਂ ਤੁਸੀਂ ਤੁਸੀਂ ਕਹਤਾ।
ਕਿ ਨਹੀਂ ਕਿਹਾ? ਉਹ ਜਿਹੜਾ ਜਦੋਂ ਸੌਦਾ ਹੁੰਦਾ ਹੀ ਇਹਨੂੰ ਤੈਨੂੰ ਨਹੀਂ, ਮੈਂ ਉਹ ਗੱਲ ਕਰਦਾ, ਮੈਂ ਤਾਂ ਤੈਨੂੰ ਫਿਰ ਵੀ
ਖੜ ਜਾ, ਇਹ ਇਹਨਾਂ
ਇੱਕ ਮਿੰਟ, ਉਹਨੂੰ ਆਪਾਂ ਫੜਾਤਾ
ਟੌਟ ਨਹੀਂ ਮਾਰਿਆ ਤੈਨੂੰ ਵੀ ਦੋ ਹਜ਼ਾਰ ਲੈ ਲਾ, ਤਿੰਨ
ਓਏ ਵੱਢਣਗੇ
ਸਾਨੂੰ। ਇੱਕ ਮਿੰਟ, ਸਾਨੂੰ ਕਿਹੜਾ ਪ- ਬਾਬਾ ਜੀ ਸੁਣ,
ਹਜ਼ਾਰ ਲੈ ਲਾ। ਆਪਾਂ ਤਾਂ ਤਿੰਨੇ ਸੀਗੇ, ਤੈਨੂੰ ਮੈਂ ਕਹਿਤਾ।
ਬਾਬਾ, ਤੂੰ ਗੱਲ ਸੁਣ ਮੇਰੀ ਹੁਣ ਮਾੜੀ ਜੀ।
ਤੁਸੀਂ ਆਪ ਸਿਆਣੇ ਭਲਾ ਚਾਰ ਹਜ਼ਾਰ ਦਾ ਕੌਣ ਦੇਊ ਛੇਲਾ ਨੂੰ?
ਇਹ ਖੜਾ ਤੁਸੀਂ ਕਿਹੜਾ ਬਾਬਾ ਨੇ ਪੁੰਨ ਹੈ ਵੇਚਦਾ ਓਏ
ਦੇ ਦੇ।
ਵੇਚਦੇ ਭਾਈ ਜਿੰਨੇ ਦੀ ਹੈਗੀ ਆ ਹੋਰ
ਮੋੜੀ ਨਾ
ਮੜ ਜਾ ਇਹਨੂੰ ਮੈਂ
ਹੂੰ,
ਬਾਬਾ, ਹੋ ਤੂੰ ਵੀ ਨਾ ਬੋਲੀ ਯਾਰ।
ਨਹੀਂ, ਬਾਬਾ ਨਹੀਂ ਬੋਲਦਾ ਹੈਗਾ।
ਆ ਫੜ, ਸੱਤ ਹਜ਼ਾਰ ਦੇ ਹੋ ਗਏ ਬਸ, ਲਾ ਲਾ ਮੱਥੇ ਨਾਲ ਯਾਰ।
ਲਿਆ ਪਰ ਆ ਦੇ ਦੇ, ਲਿਆ
ਪੱਠਾਂ ਦਾ ਦਿਖਾ ਦੇ ਕਿਹੜੀਆਂ ਨੇ।
ਹੋਰ ਯਾਰ ਆ ਦੀਆਂ ਦੋਨੇ।
ਅੱਛਾ, ਸੱਤ ਹਜ਼ਾਰ ਦੀਆਂ।
ਹਾਂ,
ਸੱਤ ਹਜ਼ਾਰ ਦੀਆਂ ਵੇਚਤੀਆਂ, ਪੈਂਤੀ ਪੈਂਤੀ ਸੌ ਦੀਆਂ ਦੋਵੇਂ ਹੀ।
ਇਹ ਹੁਣ ਮੇਰਾ ਭਾਗਾ ਹਾਂ ਹੋਇਆ ਹੈ।
ਹਾਂ, ਹੁਣ ਭਾਗਣਾ ਹੋਇਆ।
ਲਿਆ ਹੈਗਾ ਗੂਗਲ ਪੇ ਸਿੰਘ ਗੱਜ ਕੇ।
ਲੈ ਹੁਣ ਪਾਣੀ ਪਿਆ ਘੁੱਟ ਕਾ।
ਹਾਂ,
ਮੱਥਾ ਟੇਕ ਪਹਿਲਾਂ, ਮੱਥਾ ਟੇਕ ਥੱਲੇ।
ਆ ਬੋਣੀ ਦਾ ਕਰਾ ਲਈ, ਦੋ ਪੈਸੇ ਤਾਂ ਲੈ ਲਈਏ।
ਉਹ ਥੱਲੇ ਮੱਥਾ ਦੇ, ਮੱਥਾ ਦਾ ਟੇਕਦਾ ਧਰਤੀ ਮਾਤਾ ਨੂੰ।
ਲੈ ਟੇਕ ਲਿਆ ਮੱਥਾ, ਟੇਕ ਲਿਆ।
ਹਾਂ ਹਾਂ ਹਾਂ।
ਹੁਣ ਦੋ ਸੌ ਤੋਂ ਲਊਂਗਾ, ਦੋ ਸੌ ਬਾਬੇ ਤੋਂ ਲਊਂਗਾ, ਫੇਰ ਕੰਮ ਚੱਲੂ।
ਮੈਂ ਤਾਂ ਹੁਣ ਲੈਣੇ ਨੇ ਤਾਂ
ਓਏ ਹੋਰ ਬਾਬੇ ਲਾਊਗਾ ਨਹੀਂ ਯਾਰ।
ਪੈਸੇ ਤੋਂ ਮੇਰਾ ਤਾਂ ਉਹੀ ਚੀਜ਼ ਰਹਿ ਜੂ।
ਬਾਬੇ ਦਾ ਆਪਣਾ ਕੰਮ ਹੀ ਯਾਰ, ਪਾਲੇ ਮੈਂ ਉਹਨੇ ਪਾ ਲੱਡੂ ਤੋਂ।
ਹਾਂ,
ਠੰਡ 'ਚ ਪਾਣੀ ਪੀਂਦਾ ਸਦੀਕ।
ਇਹ ਲਾਊਗਾ ਯਾਰ, ਸਵੇਰ ਦਾ ਫਿਰਦਾ ਪਾਲੇ ਮਾਰਦਾ।
ਇਹਨੂੰ ਮੈਂ ਬਹੱਤਰ ਸੌ ਪਾ ਦੇਣਾ, ਮੈਂ ਤੂੰ ਲੈ ਲਈ ਦੋ ਸੌ।
ਹਾਂ, ਚੱਲ ਐਂ ਕਰਦੇ ਬੱਤਰ ਸੌ ਪਾ ਦੇ।
ਹਾਂ, ਇਹਨੂੰ ਬਾਬੇ ਲਿਆ ਪੱਠਾਂ ਦਾ ਕੱਢ ਇੱਧਰ।
ਲਿਖੇ ਵੀ ਮਿਲੇ ਕੋਈ ਨਹੀਂ ਕਰਦੇ।
ਲੈ ਬਾਬਾ ਚੱਕ ਪੱਠਾ।
ਪੱਠਾ ਦੇ ਛੋਟੀਆਂ ਨੇ।
ਉਹ ਵੀ ਚੱਕ ਲੈ ਬਾਬਾ ਦੂਜੀ।
ਮੇਰਾ ਵਿੱਚ ਭਾਰੀ ਬਈ ਦੋ ਸੌ।
ਆਹੋ, ਪਾਤਾ ਵਿੱਕੀ ਪਾਊਗਾ।
ਲਾਡੀ, ਛਿਆਨਵੇਂ ਪੰਜ ਸੌ ਉਨਤਾਲੀ ਆ ਤੇਰਾ ਨੰਬਰ।
ਕਹਿੰਦਾ ਮਾਂ ਤਾਂ ਹੈ।
ਦੋ ਸੌ ਰੁਪਇਆ ਮੇਰਾ ਹੋ ਗਿਆ, ਦੋ ਸੌ ਸੋਡਾ ਹੋ ਗਿਆ, ਚਾਰ ਸੌ, ਦੋ ਸੌ ਇਹਦਾ ਹੋ ਗਿਆ, ਛੇ ਸੌ।
ਤਾਂ ਦੋ ਦੋ ਸੌ ਤਾਂ ਕਰਾ ਤੂੰ ਫਿਰ।
ਇੱਕ ਮਿੰਟ, ਮੇਰੇ ਦਾ ਉਹੀ ਚੀਜ਼ ਰਹਿ ਗਿਆ।
ਦੋ ਸੌ ਦਾ
ਨਹੀਂ, ਆਪਣਾ
ਸਾਂਝੀ ਕਹਿੰਦਾ,
ਕਰਾਊਗਾ,
ਆਪਣਾ ਤਾਂ ਕਰਾ ਤੂੰ,
ਸਾਂਝੀ
ਸਾਂਝੀ ਕਰਾਊ,
ਅਸੀਂ ਤੇਰੀ ਥੋੜੀ ਕਰਾਵਾਂਗੇ।
ਕਰਾਂ ਕਹਿੰਦਾ,
ਕਿਵੇਂ
ਸਾਂਝੀ ਕਰਾਊ, ਉਹ ਕਹਿੰਦਾ ਸਾਂਝੀ
ਤੂੰ ਆਪਣੀ
ਸਾਂਝੀ ਕਹਿੰਦਾ,
ਕਰਾ ਦੇ।
ਆ ਫਿਰ ਆਪਾਂ ਚਲੋ।
ਬਾ ਹੋਈ ਕਹਿਣਾ ਤੈਨੂੰ ਮੈਂ, ਆਪਣੀ ਕਰਾ ਤੂੰ, ਸਾਡਾ ਅਸੀਂ ਤਾਂ ਦੇਣੀ ਨਹੀਂ ਹੈਗੀ, ਤੂੰ ਆਪਣੀ ਕਰਾ।
ਸਾਂਝੀ ਕਹਿੰਦੇ ਨੇ ਇਹ। ਤੂੰ ਬਹੁਤ ਹੋਇਓ। ਹਾਂ, ਆਹ ਵੀ ਦੇ ਨਾ ਦੇ ਬਾਬੀ ਕਰਾ।
ਹਾਂ।